ਸੁਖਬੀਰ ਬਾਦਲ ਨੇ ਆਖਰਕਾਰ ਆਪਣੇ ਵਿਰੋਧੀਆਂ ਨੂੰ ਠਿੱਬੀ ਲਾ ਹੀ ਦਿੱਤੀ ਹੈ, ਕਿਉਂਕਿ ਜਿਸ ਤਰ੍ਹਾਂ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਜਿਸ ਤਰ੍ਹਾਂ ਇੱਕ ਵਾਰ ਸੁਖਬੀਰ ਬਾਦਲ ਦੀ ਸਿਆਸਤ ਜਿਹੜੀ ਸੀ ਉਸ ਦਾ ਭਵਿੱਖ ਕੀ ਹੋਵੇਗਾ, ਇਸ ਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਸੀ। ਪਰ ਜਿਸ ਤਰ੍ਹਾਂ ਹੁਣ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਸੁਖਬੀਰ ਬਾਦਲ ਦੇ ਵੱਲੋਂ ਇੱਕ ਵਾਰ ਫਿਰ ਇਹ ਸਾਬਤ ਕਰ ਦਿੱਤਾ ਗਿਆ ਕਿ akali dal ਵੱਡਾ ਕਿਹੜਾ ਹੈ, ਕਿ ਜਿਸ ਤਰ੍ਹਾਂ ਦੇ ਹਾਲਾਤ ਸੀ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਹੁਣ ਸੁਖਬੀਰ ਬਾਦਲ ਦੂਜੇ ਨੰਬਰ ਦੇ ਉੱਤੇ ਆਉਣ ਤੋਂ ਬਾਅਦ ਜਿਸ ਤਰ੍ਹਾਂ akali dal ਨੇ ਜਿਸ ਤਰ੍ਹਾਂ ਪੂਰੀ ਟੱਕਰ ਦਿੱਤੀ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਹਰਮੀਤ ਸਿੰਘ ਸੰਧੂ ਨੂੰ। ਪਰ ਹੁਣ ਇੱਥੇ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕੀ ਹੁਣ akali dal ਵਰਸਸ ਆਮ ਆਦਮੀ ਪਾਰਟੀ ਦੀ ਟੱਕਰ ਹੋਣ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਤੁਸੀਂ ਬਿਆਨ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਸਟੇਜਾਂ ਦੇ ਉੱਤੇ ਸੁਣਦੇ ਰਹੇ ਹੋਵੋਗੇ ਕਿ ਉਹ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਉੱਨੀ ਸੌ ਵੀਹ ਦੇ ਵਿੱਚ akali dal ਸ਼ੁਰੂ ਹੋਇਆ ਸੀ ਤੇ ਦੋ ਹਜ਼ਾਰ ਵੀਹ ਦੇ ਦੋ ਹਜ਼ਾਰ ਉੱਨੀ ਦੇ ਵਿੱਚ akali dal ਖਤਮ ਹੋ ਗਿਆ, ਇਹਨਾਂ ਦਾ ਕੰਮ ਨਿਬੜ ਗਿਆ, ਜਿਸ ਨੂੰ ਲੈ ਕੇ ਤੰਜ ਕੱਸਦੇ ਦਿਖਾਈ ਦਿੰਦੇ ਸੀ। ਕਿਉਂਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਬਾਅਦ ਜਿਹੋ ਜਿਹੀ ਸਥਿਤੀ ਆਮ ਆਦਮੀ ਪਾਰਟੀ ਨੇ akali dal ਦੀ ਕੀਤੀ ਸੀ, ਕਿਉਂਕਿ ਜੇਕਰ ਆਪਾਂ ਦੇਖਿਆ ਜਾਵੇ ਤਾਂ akali dal ਦਾ ਜਿਹੜਾ ਗ੍ਰਾਫ ਸੀ ਉਹ ਬੇਹੱਦ ਨੀਚੇ ਡਿੱਗਿਆ ਸੀ, ਕਿਉਂਕਿ ਜਿਹੜੀ ਜਿਮਨੀ ਚੋਣਾਂ ਪਿਛਲੇ ਸਮੇਂ ਦੇ ਵਿੱਚ ਚਾਰ ਹੋਈਆਂ ਸੀ, ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਬਰਨਾਲਾ, ਉਹ akali dal ਦੇ ਵੱਲੋਂ ਨਾ ਲੜਨ ਦਾ ਐਲਾਨ ਕੀਤਾ ਗਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਪਰ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲੋਕ ਸਭਾ ਦੀਆਂ ਹੋਈਆਂ ਸਨ ਜਿਹੜੀਆਂ, ਉਸ ਦੇ ਵਿੱਚ ਵੀ ਕਾਰਗੁਜ਼ਾਰੀ ਕਿਹੋ ਜਿਹੀ ਸੀ, ਤਾਂ ਹੁਣ ਉਸ ਤੋਂ ਉੱਭਰ ਕੇ ਸਾਹਮਣੇ ਜ਼ਰੂਰ ਹੁਣ akali dal ਆਇਆ, ਜਿਸ ਦੇ ਕਰਕੇ akali dal ਦੀ ਲੀਡਰਸ਼ਿਪ ਦੇ ਵਿੱਚ, ਅਕਾਲੀ ਦਲਾਂ ਦੇ ਵਰਕਰਾਂ ਦੇ ਵਿੱਚ ਇਹ ਜੋਸ਼ ਜਾਂ ਫਿਰ ਕਹਿ ਲਈਏ ਉਹਨਾਂ ਦਾ ਮਨੋਬਲ ਜ਼ਰੂਰ ਉੱਚਾ ਹੋਇਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ akali dal ਟੱਕਰ ਦੇਣ ਲਈ ਪੂਰੀ ਤਿਆਰ ਹੈ। ਪਰ ਇੱਥੇ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ akali dal ਦੀ ਇਹ ਸਥਿਤੀ ਨਾ ਹੁੰਦੀ ਤਾਂ ਅੱਜ akali dal ਇਹ ਚੋਣ ਜਿੱਤ ਜਾਂਦਾ, ਕਿਉਂਕਿ ਜਿਸ ਤਰ੍ਹਾਂ ਮਨਦੀਪ ਸਿੰਘ ਹੋਰਾਂ ਨੂੰ ਜਿਹੜੀ ਵੋਟ ਪਈ ਹੈ ਉੱਥੇ ਵੀਹ ਕੁ ਹਜ਼ਾਰ ਦੇ ਲਗਭਗ, ਉਹ ਵੋਟ ਜੇਕਰ ਉਹ ਵੀ akali dal ਵੋਟ ਪੈ ਜਾਂਦੀ, ਪੰਥਕ ਵੋਟ ਜੇ ਮੰਨੀ ਮੰਨ ਲਈਏ ਆਪਾਂ, ਤਾਂ akali dal ਨੇ ਆਮ ਆਦਮੀ ਪਾਰਟੀ ਨੂੰ ਵੱਡੀ ਮਾਰਜਨ ਦੇ ਨਾਲ ਉੱਥੇ ਹਰਾ ਦੇਣਾ ਸੀ। ਕੀ ਸੱਚਮੁੱਚ ਹੁਣ ਜੇਕਰ akali dal ਅੱਜ ਛਾਲਾਂ ਮਾਰ ਰਿਹਾ ਹੈ ਜਾਂ ਫਿਰ ਕਹਿ ਰਿਹਾ ਕਿ akali dal ਵਾਪਸ ਆ ਰਿਹਾ, ਪਰ ਹਾਲੇ ਵੀ ਉਹਨਾਂ ਦੇ ਵਾਸਤੇ ਇਹ ਵੱਡਾ ਸੰਕੇਤ ਜ਼ਰੂਰ ਹੈ ਕਿ ਜਿਹੜੀ akali dal ਦੀ ਵੋਟ ਹੈ ਜਿਹੜੀ ਕਈ ਗਰੁੱਪਾਂ ਦੇ ਵਿੱਚ ਵੰਡ ਚੁੱਕੀ ਹੈ, ਜਿਹੜੀ ਪੰਥਕ ਰਾਜਨੀਤੀ ਹੈ ਉਹ ਵੱਖੋ ਵੱਖ ਗਰੁੱਪਾਂ ਦੇ ਵਿੱਚ ਜਿਸ ਤਰ੍ਹਾਂ ਦੀ ਪਿਛਲੇ ਸਮੇਂ ਦੇ ਵਿੱਚ ਆਪਾਂ ਵਿਚਾਰਧਾਰਾ ਦੇਖੀ ਸੀ, ਉਸ ਤਰ੍ਹਾਂ ਵੰਡੀ ਜਾ ਚੁੱਕੀ ਹੈ, ਕਿਉਂਕਿ akali dal ਬਾਦਲ ਵਾਲਾ, akali dal ਅੰਮ੍ਰਿਤਪਾਲ ਵਾਲਾ, akali dal ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਤੇ ਦੂਜੇ ਪਾਸੇ ਸਿਮਰਨਜੀਤ ਮਾਨ ਹੋਰਾਂ ਦਾ ਵੀ akali dal ਹੈ। ਜੇਕਰ ਇਹ ਸਾਰੇ ਇੱਕ ਮੰਚ ਦੇ ਉੱਤੇ ਇਕੱਠੇ ਹੁੰਦੀ ਹੈ ਰਾਜਨੀਤੀ ਪੰਜਾਬ ਦੀ ਸਤਾਈ ਦੇ ਵਿੱਚ, ਭਾਵੇਂ ਬੀਜੇਪੀ ਦੇ ਨਾਲ ਗੱਠਜੋੜ ਹੋਵੇ ਜਾਂ ਨਾ ਹੋਵੇ, ਫਿਰ ਵੀ ਕਿਤੇ ਨਾ ਕਿਤੇ ਵਿਰੋਧੀਆਂ ਨੂੰ ਵਕਤ ਪਾ ਸਕਦਾ ਹੈ। ਕਿਉਂਕਿ ਅੱਜ ਜਿਹੜੀ ਕਈ ਗਰੁੱਪਾਂ ਦੇ ਵਿੱਚ ਜਾਂ ਫਿਰ ਕਹਿ ਲਈਏ ਕਈ ਧੜਿਆਂ ਦੇ ਵਿੱਚ ਜਿਸ ਤਰ੍ਹਾਂ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹ ਵੰਡੀ ਜਾ ਚੁੱਕੀ ਹੈ। ਇਸ ਚੋਣ ਦੇ ਵਿੱਚ ਇਹ ਗੱਲ ਜ਼ਰੂਰ ਹੈ ਕਿ ਜਿਸ ਤਰ੍ਹਾਂ ਪੰਜ ਪਾਰਟੀਆਂ ਪ੍ਰਮੁੱਖ ਮੰਨ ਲਈਏ ਆਪਾਂ, ਆਮ ਆਦਮੀ ਪਾਰਟੀ, akali dal, Congress, ਬੀਜੇਪੀ ਤੇ akali dal ਵਾਰਸੇ ਪੰਜਾਬ, ਜਿਸ ਤਰ੍ਹਾਂ ਦੇ ਹੁਣ ਹਾਲਾਤ ਬਣੇ ਨੇ, ਕਿਉਂਕਿ ਜਿਹੜਾ akali dal ਵਾਰਸੇ ਪੰਜਾਬ ਤੇ ਨਵਾਂ akali dal ਇਹਨਾਂ ਇਕੱਠੇ ਚੋਣ ਲੜੀ ਸੀ। ਜੇਕਰ ਹੁਣ ਇਹ ਸੱਚਮੁੱਚ ਜੇਕਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਬੀਜੇਪੀ ਦੇ ਨਾਲ akali dal ਦਾ ਗੱਠਜੋੜ ਨਹੀਂ ਹੁੰਦਾ, ਕੀ ਬੀਜੇਪੀ ਜਿਸ ਤਰ੍ਹਾਂ ਦੇ ਇਸ ਚੋਣ ਦੇ ਵਿੱਚ ਭਾਵੇਂ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ, ਪਰ ਪਿਛਲੇ ਵਾਰ ਨਾਲੋਂ ਇਸ ਵਾਰ ਉਹ ਕਈ ਪਰਸੈਂਟ ਜ਼ਿਆਦਾ ਵੋਟ ਲੈਣ ਦੇ ਵਿੱਚ ਕਾਮਯਾਬ ਹੋਏ। ਉਹ ਲਗਾਤਾਰ ਆਪਣਾ ਜਿਹੜਾ ਵੋਟ ਬੈਂਕ ਹੈ ਹਰੇਕ ਹਲਕੇ ਦੇ ਵਿੱਚ, ਹਰੇਕ ਚੋਣਾਂ ਦੇ ਵਿੱਚ ਪਿਛਲੀ ਚੋਣਾਂ ਦੇ ਨਾਲੋਂ ਇਸ ਵਾਰ ਚੋਣਾਂ ਦੇ ਵਿੱਚ ਅਪ ਹੁੰਦਾ ਦਿਖਾਈ ਦੇ ਰਿਹਾ ਉਹਨਾਂ ਦਾ। ਪਰ ਹਾਲਾਤ ਇੱਥੇ ਸੁਖਬੀਰ ਬਾਦਲ ਦੇ, ਕੀ ਸੱਚਮੁੱਚ ਹੁਣ ਸੁਖਬੀਰ ਬਾਦਲ ਜਿਸ ਤਰ੍ਹਾਂ ਦਾ ਇਹ ਹੁੰਗਾਰਾ ਮਿਲਿਆ, ਕੀ ਇਸ ਸੀਟ ਦੇ ਉੱਤੇ ਜਿਸ ਤਰ੍ਹਾਂ ਦਾ ਜਿੱਤ ਪ੍ਰਾਪਤ ਹੋਈ ਹੈ akali dal ਦੀ, ਜਾਂ ਫਿਰ ਕਹਿ ਲਈਏ ਆਪਾਂ, ਕਿਉਂਕਿ ਉਹ ਗੱਲ ਇਹੀ ਕਹਿ ਰਹੇ ਨੇ ਕਿ ਭਾਵੇਂ ਜਿੱਤਿਆ ਉਹ ਹੈ ਪਰ ਜਿੱਤ ਸਾਡੀ ਹੋਈ ਹੈ ਵੀ ਅਸੀਂ ਕਾਮਯਾਬ ਹੋਏ ਹਾਂ ਆਪਣੇ ਏਜੰਡੇ ਦੇ ਵਿੱਚ, ਅਸੀਂ ਆਪਣਾ ਜੋ, ਕਿਉਂਕਿ ਜਿਸ ਤਰ੍ਹਾਂ ਸੁਖਬੀਰ ਬਾਦਲ ਹੋਰਾਂ ਨੇ ਇਲਜ਼ਾਮ ਲਾਏ ਨੇ ਕਿ ਇਹਨਾਂ ਦੇ ਵੱਲੋਂ ਜਾਣ ਬੁੱਝ ਕੇ ਜਿਹੜੇ ਹਾਲਾਤ ਬਣਾਏ ਗਏ ਨੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ, ਹੋਰ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਨੇ, ਉਹਨਾਂ ਡੀਜੀਪੀ ਨੂੰ ਵਧਾਈ ਦਿੱਤੀ ਹੈ ਜਿਸ ਇੱਕ ਵਿਅੰਗ ਦੇ ਤੌਰ ਦੇ ਉੱਤੇ। ਪਰ ਮੌਜੂਦਾ ਸਮੇਂ ਹੁਣ ਜਿਹੜੀ ਬਰੀਕੀ ਦੇ ਨਾਲ ਛਾਣਬੀਣ ਕਰਨੀ ਪੈਣੀ ਹੈ ਸੁਖਬੀਰ ਬਾਦਲ ਨੂੰ ਕਿ ਅੰਮ੍ਰਿਤਪਾਲ ਵਾਲਾ akali dal ਨੇ ਉਹਨਾਂ ਨੂੰ ਇਸ ਚੋਣ ਦੇ ਵਿੱਚ ਡੈਂਟ ਪਾਇਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿੰਨਾ ਕੁ ਡੈਂਟ ਪਾਇਆ, ਕਿਉਂਕਿ ਇਸ ਦਾ ਜੇਕਰ ਆਪਾਂ ਦੇਖੀਏ ਨਾ ਜਿਹੜੀ ਵੋਟ ਬੈਂਕ ਹੈ ਨਾ, ਜੇਕਰ ਇਸੇ ਤਰ੍ਹਾਂ ਵੰਡਿਆ ਗਿਆ, ਜੇਕਰ ਇੱਕ ਸੌ ਸਤਾਰਾਂ ਜਿਹੜੀ ਵਿਧਾਨ ਸਭਾ ਹਲਕੇ ਨੇ ਜੇਕਰ ਉਹਨਾਂ ਦੇ ਉੱਤੇ ਵੀ ਚੋਣ ਹੁੰਦੀ ਹੈ ਤਾਂ ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਜਿਹੜੀ ਵੋਟ ਵੰਡੀ ਜਾਂਦੀ ਹੈ ਤਾਂ ਫਿਰ akali dal ਦੀ ਸਥਿਤੀ ਕਿਹੋ ਜਿਹੀ ਹੋਵੇਗੀ? ਕਿਉਂਕਿ ਇਹ ਇੱਕ ਸੰਕੇਤ ਵੀ ਹੈ ਸ਼ੁਭ, ਜਿਸ ਤਰ੍ਹਾਂ ਉਹ ਆਪਣਾ ਇੱਕ ਸ਼ਗਨ ਵੀ ਮੰਨ ਰਹੇ ਨੇ ਵੀ ਸਾਡੇ ਵਾਸਤੇ ਵੀ ਦੋ ਹਜ਼ਾਰ ਸਤਾਈ ਵਾਸਤੇ ਵੀ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਵੀ ਆ ਗਏ, ਹੈ ਨਾ, ਇਹ ਚੀਜ਼ਾਂ ਹੋਣਗੀਆਂ। ਜਿਸ ਤਰ੍ਹਾਂ ਦੇ ਆਪਾਂ ਦੇਖ ਹੀ ਰਹੇ ਹਾਂ ਵੀਡੀਓ ਵੀ ਬਣਦੀ ਆ ਰਹੀ ਹੈ, ਸੁਖਬੀਰ ਬਾਦਲ ਇੱਕ ਏ ਆਈ ਦੇ ਵੀਡੀਓ ਦੇ ਵਿੱਚ ਡਾਇਨਾਸੌਰ ਨੂੰ ਲੈ ਕੇ ਆ ਰਹੇ ਨੇ। ਪਰ ਮੌਜੂਦਾ ਸਮੇਂ ਜਿਹੜੀ ਸਥਿਤੀ ਬਣੀ ਹੋਈ ਹੈ ਹੁਣ ਇਸ ਦੇ ਉੱਤੇ ਸਾਰੀ ਪਾਰਟੀਆਂ ਜਿੱਥੇ ਪੱਬਾਂ ਭਾਰ ਨੇ ਵੀ ਸਤਾਈ ਦੇ ਵਿੱਚ ਕੀ ਕੁਝ ਹੋਵੇਗਾ। congress ਜਿਸ ਤਰ੍ਹਾਂ ਆਪਣੀ ਹਾਰ ਦਾ ਮੰਥਨ ਕਰ ਰਹੀ ਹੈ, ਜਿਸ ਉਸੇ ਤਰ੍ਹਾਂ ਇੱਕ ਵਾਰ ਤਾਂ akali dal ਬਾਦਲ ਨੇ ਵਕਤ ਪਾ ਦਿੱਤਾ ਸੀ ਪਹਿਲੇ ਦੋ ਤਿੰਨ ਰਾਉਂਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿ ਇਹ ਹੋ ਕੀ ਗਿਆ, ਜਿਸ ਤਰ੍ਹਾਂ ਲੀਡ ਚੌਦਾਂ ਸੌ ਦੇ ਲਗਭਗ ਦੀ ਲੀਡ ਆ ਗਈ ਸੀ ਇੱਕ ਵਾਰ ਤਾਂ, ਪਰ ਉਹ ਹੌਲੀ ਹੌਲੀ ਘਟਦੀ ਘਟਦੀ ਫਿਰ ਉਹਨਾਂ ਦੀ ਹਜ਼ਾਰਾਂ ਦੇ ਵਿੱਚ ਚਲੀ ਗਈ। ਪਰ ਅੱਜ ਜੇਕਰ ਦੇਖਿਆ ਜਾਵੇ ਤਾਂ ਇਸ ਵੀਡੀਓ ਦੇ ਵਿੱਚ ਜਿਹੜੇ ਆਪਣਾ ਮਕਸਦ ਹੈ ਗੱਲਬਾਤ ਕਰਨ ਦਾ, ਉਹ ਇਹੀ ਹੈ ਕਿ akali dal ਬਾਦਲ ਹੁਣ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਕੀ ਉਹ ਮਜ਼ਬੂਤੀ ਕਰ ਪਾਵੇਗਾ ਜਿਹੜੀ ਉਹਨਾਂ ਦੇ ਵੱਲੋਂ ਉੱਨੀ ਸੌ ਸਤਾਨਵੇਂ, ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬੀ ਕੀਤੀ ਸੀ? ਕੀ ਸੁਖਬੀਰ ਬਾਦਲ ਨੂੰ ਜਿਹੜਾ ਇਹ ਜਾਂ ਕਹਿ ਲਈਏ ਸਮਰਥਨ ਮਿਲਿਆ ਕਿ ਹੜ੍ਹਾਂ ਨੂੰ ਲੈ ਕੇ ਜੋ ਉਹਨਾਂ ਦੇ ਵੱਲੋਂ ਪੈਸੇ ਵੰਡੇ ਗਏ ਨੇ, ਜੋ ਉੱਥੇ ਮਦਦ ਕੀਤੀ ਗਈ ਹੈ, ਕੀ ਉਹਦਾ ਨਤੀਜਾ ਸੀ? ਪੰਥਕ ਇਲਾਕੇ ਦੇ ਵਿੱਚ ਇਹ ਤਾਂ ਗੱਲ ਸਾਬਤ ਹੋ ਗਈ ਕਿ ਵੱਡਾ akali dal ਕਿਹੜਾ ਹੈ। ਇਸ ਨੂੰ ਲੈ ਕੇ ਬੀਜੇਪੀ ਨੂੰ ਵੀ ਸੋਚਣ ਦੇ ਲਈ ਹੁਣ ਹੋਵੇਗਾ ਕਿ ਬੀਜੇਪੀ ਦੇ ਉੱਤੇ ਵੀ ਇਸ ਦਾ ਅਸਰ ਹੋਵੇਗਾ। ਜੇਕਰ ਗੱਠਜੋੜ ਕੱਲ੍ਹ ਨੂੰ ਹੁੰਦਾ ਤਾਂ ਜਿੰਨੀ ਵੋਟ ਸਾਨੂੰ ਪਈ ਹੈ ਤੇ ਤੁਹਾਡਾ ਵੱਡੇ ਭਾਈ ਛੋਟੇ ਭਾਈ ਹੋਣ ਦਾ ਜਿਹੜਾ ਲਗਾਤਾਰ ਇਹ ਵਿੱਚ ਚਰਚਾਵਾਂ ਨੇ ਲਗਾ ਜਿਹੜੀ ਹੱਲ ਹੋ ਜਾਊਗਾ ਵੀ ਇਹਨਾਂ ਦਾ ਸਮਝੌਤਾ ਸਮਝੌਤਾ ਸਤਾਈ ਦੇ ਵਿੱਚ ਇਹ ਕਰ ਲੈਣਗੇ। ਪਰ ਦੂਜੇ ਪਾਸੇ ਰਵਨੀਤ ਬਿੱਟੂ ਹੋਰਾਂ ਦੇ ਜਿਸ ਤਰ੍ਹਾਂ ਬਿਆਨ ਆਉਂਦੇ ਨੇ ਕਿ ਅਸੀਂ ਬੇਅਦਬੀ ਦੇ ਦੋਸ਼ ਥੋੜ੍ਹੇ ਲਗਾਉਣੇ, ਅਸੀਂ ਚਿੱਟੇ ਦੇ ਦੋਸ਼ ਥੋੜ੍ਹੇ ਲਗਾਉਣੇ, ਅਸੀਂ ਆਪਣੇ ਦੇ ਉੱਤੇ ਅਸੀਂ ਪਿਛਲੀਆਂ ਚੋਣਾਂ ਬਾਈ ਦੀ ਗੱਲ ਕਰ ਲਈਏ, ਚੌਵੀ ਦੀ ਗੱਲ ਕਰ ਲਈਏ, ਅਸੀਂ ਜੇ ਜਿਮਨੀ ਚੋਣਾਂ ਦੀ ਗੱਲ ਕਰ ਲਈਏ, ਅਸੀਂ ਵੱਖੋ ਵੱਖ ਲੜੀਆਂ ਨੇ ਤੇ ਅਸੀਂ ਇਹ ਚੋਣ ਵੀ ਵੱਖ ਲੜਾਂਗੇ। ਹੁਣ ਸੁਖਬੀਰ ਬਾਦਲ ਦੇ ਲਈ ਬੜਾ ਅਹਿਮ ਇਮਤਿਹਾਨ ਹੋਣਾ ਜਿਹੜਾ ਸਾਲ ਡੇਢ ਸਾਲ ਦਾ ਰਹਿ ਗਿਆ ਹੈ, ਇਸ ਦੇ ਵਿੱਚ ਕਿਸ ਤਰ੍ਹਾਂ ਵਿਚਰਦੇ ਨੇ ਕਿ ਹੁਣ akali dal ਬਾਦਲ ਜਿਹੜਾ ਉਹਨਾਂ ਦੇ ਵਿੱਚ ਲੀਡਰ ਚਲੇ ਗਏ ਸੀ ਵਾਪਸ ਦੂਜੇ ਨਵੇਂ akali dal ਦੇ ਵਿੱਚ, ਕੀ ਉਹ ਵਾਪਸ ਆਉਣਗੇ ਹੁਣ? ਕੀ ਸੁਖਬੀਰ ਬਾਦਲ ਵੱਡੇ ਲੀਡਰਾਂ ਨੂੰ ਵਾਪਸ ਲੈ ਕੇ ਆਪਣੇ ਵਾਲੇ ਪਾਸੇ ਆਊਗਾ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਹਾਲੇ ਤੱਕ ਕੋਈ ਬਿਆਨ ਇਸ ਮਸਲੇ ਦੇ ਉੱਤੇ ਨਹੀਂ ਆਇਆ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਲਈ ਵੀ, ਨਵੇਂ akali dal ਦੇ ਲਈ ਵੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦਾ ਸਿਆਸੀ ਵੀ ਭਵਿੱਖ ਦਾਅ 'ਤੇ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਨੇ। ਕਿਉਂਕਿ ਦੇਖੋ, ਜਦੋਂ ਇਹ ਚੋਣ ਦਾ ਐਲਾਨ ਹੋਇਆ ਸੀ ਨਾ, ਉਸ ਤੋਂ ਪਹਿਲਾਂ ਕੁਝ ਧਿਰਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ, ਕੁਝ ਲੋਕਾਂ ਦੇ ਲੀਡਰਾਂ ਦੇ ਵੱਲੋਂ ਵੀ ਸਾਨੂੰ ਇਹ ਚੋਣ ਨਹੀਂ ਲੜਨੀ ਚਾਹੀਦੀ, ਕਿਉਂਕਿ ਜ਼ਿਆਦਾਤਰ ਇਹ ਚੋਣ ਤਾਂ ਸੱਤਾ ਧਿਰ ਦੇ ਪੱਖ ਦੇ ਵਿੱਚ ਜਾਂਦੀ ਹੁੰਦੀ ਹੈ, ਜਿਸ ਦੇ ਕਰਕੇ ਜਿਹੜਾ ਲੋਕਾਂ ਦੇ ਵਿੱਚ ਮਨੋਬਲ ਹੈ, ਜਿਹੜਾ ਪ੍ਰਭਾਵ ਹੈ, ਉਹ ਵੱਖਰਾ ਜਾਊਗਾ। ਪਰ ਤੀਜੇ ਨੰਬਰ ਦੇ ਉੱਤੇ ਅੰਮ੍ਰਿਤਪਾਲ ਦੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜਿਹੜਾ ਸਾਂਝਾ ਉਮੀਦਵਾਰ ਸੀ ਮਨਦੀਪ ਸਿੰਘ ਹੋਰਾਂ ਦਾ ਆਉਣਾ ਕੋਈ ਛੋਟਾ ਸੰਕੇਤ ਨਹੀਂ ਹੈਗਾ, ਕਿਉਂਕਿ ਜਿਸ ਤਰ੍ਹਾਂ ਦਾ ਉੱਥੇ ਤਾਨਾਸ਼ਾਹੀ ਰਵੱਈਆ ਸੀ ਸਰਕਾਰ ਦਾ, ਜਾਂ ਫਿਰ ਕਹਿ ਲਈਏ ਜਿਸ ਤਰ੍ਹਾਂ ਸਰਕਾਰ ਦੇ ਉੱਤੇ ਇਲਜ਼ਾਮ ਲੱਗੇ ਸੀ, ਸਰਕਾਰੀ ਮਸ਼ੀਨਰੀ ਉਹਨਾਂ ਦੇ ਕੋਲ ਹੁੰਦੀ, ਅਫਸਰ ਹੁੰਦੇ, ਪਰ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਹੋਣੀਆਂ ਨੇ ਤਾਂ ਉਦੋਂ ਤਾਂ ਫਿਰ ਇੱਥੇ ਜਿਹੜਾ ਆਪਣਾ ਪੰਜਾਬ ਦੇ ਵਿੱਚ ਕਿਸੇ ਦਾ ਉਹ ਹੁਕਮ ਨਹੀਂ ਚੱਲੂਗਾ, ਕੋਈ ਅਫਸਰਸ਼ਾਹੀ ਨਹੀਂ ਮੰਨੂਗੀ ਸਰਕਾਰਾਂ ਦੀ ਇਹਨਾਂ ਦੀ, ਫਿਰ ਉਹ ਤਾਂ ਫਿਰ ਸੈਂਟਰ ਦੇ ਅੰਡਰ ਅਧੀਨ ਹੋ ਜਾਂਦੀ ਨਾ, ਚੋਣ ਕਮਿਸ਼ਨ ਦੇ ਅਧੀਨ ਹੋ ਜਾਂਦਾ ਸਭ ਕੁਝ। ਪਰ ਉਦੋਂ ਹਾਲਾਤ ਵੱਖਰੇ ਹੋਣਗੇ। ਪਰ ਅੱਜ ਦੀ ਸਥਿਤੀ ਜਿਹੜੀ ਬਣੀ ਦਿਖਾਈ ਦੇ ਰਹੀ ਹੈ ਕਿ ਹੁਣ ਪੰਜਾਬ ਦੇ ਵਿੱਚ ਜਿਹੜੀ ਇੱਕ ਵਾਰ ਫਿਰ akali dal ਦੇ ਵੱਲ ਲੋਕ ਕੀ ਵਾਪਸ ਆਉਣਗੇ, ਕਿ ਜਿਹੜੇ akali dal ਨੂੰ ਛੱਡ ਕੇ ਦੂਜੀਆਂ ਪਾਰਟੀ ਦੇ ਵੱਲ ਚਲੇ ਗਏ ਸੀ ਲੋਕ, ਕੀ ਉਹ ਵੋਟ ਬੈਂਕ akali dal ਆਪਣਾ ਵਾਪਸ ਲਿਆਉਣ ਦੇ ਵਿੱਚ ਕਾਮਯਾਬ ਹੋਵੇਗਾ?
ਕੀ ਹਾਲਾਤ ਹੋਣਗੇ? ਜਿਸ ਤਰ੍ਹਾਂ ਹੁਣ ਹਾਲਾਤ ਬਣੇ ਹੋਏ ਨੇ, ਇਹਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ, ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਵੀ ਗੱਲਬਾਤ ਕਰ ਸਕੀਏ ਕਿ ਸੁਖਬੀਰ ਬਾਦਲ ਹੋਰਾਂ ਦਾ ਹੁਣ ਜਿਹੜਾ ਅਗਲਾ ਪੈਂਤੜਾ ਕੀ ਹੋਵੇਗਾ। ਕਿ ਸੁਖਬੀਰ ਬਾਦਲ ਸੱਚਮੁੱਚ ਹੁਣ ਪੰਜਾਬ ਦੀ ਰਾਜਨੀਤੀ ਨੂੰ ਇਸ ਤਰ੍ਹਾਂ ਘੁਮਾ ਦੇਣਗੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਬਿਰਾਜਮਾਨ ਹੋ ਸਕਣ? ਕਿਉਂਕਿ ਉਹਨਾਂ ਦਾ ਸੁਪਨਾ ਜ਼ਰੂਰ ਹੈ ਕਿ ਮੈਂ ਮੁੱਖ ਮੰਤਰੀ ਬਣਾ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਆਮ ਆਦਮੀ ਪਾਰਟੀ ਦੀ ਜਿਹੋ ਜਿਹੀ ਕਾਰਗੁਜ਼ਾਰੀ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਗੱਲ ਕਹਿ ਰਹੀ ਵੀ ਸੈਮੀਫਾਈਨਲ ਸੀ ਸਤਾਈ ਦਾ, ਅਸੀਂ ਜਿੱਤ ਲਿਆ। ਪਰ ਹਾਲਾਤ ਕੀ ਨੇ, ਇਸ ਬਾਬਤ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਜ਼ਰੂਰ ਦਿਓ, ਤਾਂ ਕਿ ਅਗਲੀ ਵੀਡੀਓ ਦੇ ਵਿੱਚ ਵੀ ਆਪਾਂ ਉਹਨਾਂ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਕਰ ਸਕੀਏ। ਧੰਨਵਾਦ।